ਆਪਣੀਆਂ ਘੜੀਆਂ ਨੂੰ ਪਿੱਛੇ ਕਰਨ ਦੇ ਲਈ ਤਿਆਰ ਹੋ ਜਾਓ। ਡੇਲਾਈਟ ਸੇਵਿੰਗ ਟਾਈਮ ਅਧਿਕਾਰਤ ਤੌਰ ਤੇ ਕੈਨੇਡਾ ਵਿੱਚ ਐਤਵਾਰ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੁੰਦਾ ਹੈ, ਜਦੋਂ ਘੜੀ ਦੋ ਵਜੇ ਵੱਜਦੀ ਹੈ ਅਤੇ ਇੱਕ ਵਜੇ ਵਾਪਸ ਚਲੀ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਇੱਕ ਸ਼ਾਨਦਾਰ ਵਾਧੂ ਘੰਟੇ ਦੀ ਨੀਂਦ, ਪਰ ਨਾਲ ਹੀ ਸੂਰਜ ਡੁੱਬਣ ਤੋਂ ਪਹਿਲਾਂ ਅਤੇ ਅੱਗੇ ਹਨੇਰੀਆਂ ਸ਼ਾਮਾਂ। ਜਿਵੇਂ-ਜਿਵੇਂ ਇਹ ਸਾਲਾਨਾ ਸਮਾਂ ਤਬਦੀਲੀ ਨੇੜੇ ਆ ਰਹੀ ਹੈ, ਇੱਥੇ ਉਹ ਸਭ ਕੁਝ ਹੈ ਜਿਸ ਬਾਰੇ ਤੁਹਾਨੂੰ ਜਾਣਨ ਦੀ ਲੋੜ ਹੈ। ਇਹ ਕਦੋਂ ਹੁੰਦਾ ਹੈ, ਅਸੀਂ ਅਜੇ ਵੀ ਇਹ ਕਿਉਂ ਕਰਦੇ ਹਾਂ, ਇਹ ਤੁਹਾਡੀ ਰੋਜ਼ਾਨਾ ਦੀ ਰੂਟੀਨ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ ਅਤੇ ਕੀ ਇਸ ਨੂੰ ਅੰਤ ਵਿੱਚ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ। ਦੱਸ ਦਈਏ, ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੇਲਾਈਟ ਸੇਵਿੰਗ ਟਾਈਮ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ ਦੋ ਵਜੇ ਖਤਮ ਹੋ ਜਾਵੇਗਾ। ਇਹ ਉਦੋਂ ਹੁੰਦਾ ਹੈ ਜਦੋਂ ਘੜੀਆਂ ਇੱਕ ਘੰਟਾ ਪਿੱਛੇ ਜਾਂਦੀਆਂ ਨੇ, ਜੋ ਅਧਿਕਾਰਤ ਤੌਰ ਤੇ ਮਿਆਰੀ ਸਮੇਂ ਦੇ ਵਿੱਚ ਵਾਪਸ ਤਬਦੀਲੀਆਂ ਨੂੰ ਦਰਸਾਉਂਦੀਆਂ ਨੇ। ਜੇਕਰ ਤੁਸੀਂ ਆਪਣੇ ਵੀਕਐਂਡ ਦੀ ਯੋਜਨਾ ਬਣਾ ਰਹੇ ਹੋ ਤਾਂ ਸ਼ਨੀਵਾਰ ਰਾਤ ਯਾਨੀ ਕਿ ਇੱਕ ਨਵੰਬਰ ਨੂੰ ਸੌਣ ਤੋਂ ਪਹਿਲਾਂ ਆਪਣੀਆਂ ਘੜੀਆਂ ਨੂੰ ਪਿੱਛੇ ਕਰ ਲਿਓ। ਜਦੋਂ ਤੁਸੀਂ ਐਤਵਾਰ ਸਵੇਰੇ ਉੱਠੋਗੇ ਤਾਂ ਤੁਹਾਨੂੰ ਇੱਕ ਘੰਟਾ ਵਧਿਆ ਹੋਵੇਗਾ, ਪਰ ਸੂਰਜ ਵੀ ਸ਼ਾਮ ਨੂੰ ਬਹੁਤ ਪਹਿਲਾਂ ਡੁੱਬਦਾ ਦਿਖਾਈ ਦੇਵੇਗਾ। ਐਤਵਾਰ ਸ਼ਾਮ ਤੱਕ ਤੁਸੀਂ ਫਰਕ ਵੇਖੋਗੇ ਤੇ ਰਾਤ ਦੇ ਖਾਣੇ ਤੋਂ ਪਹਿਲਾਂ ਦਿਨ ਦੀ ਰੋਸ਼ਨੀ ਫਿੱਕੀ ਪੈ ਜਾਵੇਗੀ। ਕੁਝ ਖੇਤਰਾਂ ਦੇ ਵਿੱਚ ਸੂਰਜ ਡੁੱਬਣ ਦਾ ਸਮਾਂ ਸੀ ਐਸ ਟੀ ਅਨੁਸਾਰ ਸ਼ਾਮ ਚਾਰ ਵੱਜ ਕੇ ਤਰਵੰਜਾ ਮਿੰਟ ਹੋਵੇਗਾ। ਡੇਲਾਈਟ ਸੇਵਿੰਗ ਟਾਈਮ ਅਸਲ ਦੇ ਵਿੱਚ ਕੁਦਰਤੀ ਦਿਨ ਦੀ ਰੋਸ਼ਨੀ ਦੀ ਬਿਹਤਰ ਵਰਤੋਂ ਕਰਨ ਦੇ ਲਈ ਤਿਆਰ ਕੀਤਾ ਗਿਆ ਸੀ। ਬਸੰਤ ਰੁੱਤ ਦੇ ਵਿੱਚ ਘੜੀਆਂ ਅੱਗੇ ਬਦਲਣ ਦੇ ਨਾਲ ਲੋਕ ਗਰਮੀਆਂ ਦੇ ਵਿੱਚ ਸ਼ਾਮ ਨੂੰ ਲੰਬੇ ਦਿਨ ਦੇ ਪ੍ਰਕਾਸ਼ ਦਾ ਆਨੰਦ ਮਾਣ ਸਕਦੇ ਨੇ। ਟੀਚਾ ਊਰਜਾ ਦੀ ਖਪਤ ਨੂੰ ਘਟਾਉਣਾ ਅਤੇ ਕੰਮ, ਮਨੋਰੰਜਨ ਅਤੇ ਸਮਾਜਿਕ ਗਤੀਵਿਧੀਆਂ ਦੇ ਲਈ ਦਿਨ ਦੀ ਰੋਸ਼ਨੀ ਨੂੰ ਵਧਾਉਣਾ ਸੀ। ਭਾਵੇਂ ਇਹ ਦਹਾਕੇ ਪਹਿਲਾਂ ਸਮਝ ਦੇ ਵਿੱਚ ਆ ਸਕਦਾ ਸੀ, ਪਰ ਹੁਣ ਬਹੁਤ ਸਾਰੇ ਲੋਕ ਇਸ ਦੀ ਉਪਯੋਗਤਾ ਉੱਤੇ ਸਵਾਲ ਚੁੱਕਦੇ ਨੇ। ਆਲੋਚਕਾਂ ਦਾ ਤਰਕ ਹੈ ਕਿ ਦੋ ਸਾਲ ਦਾ ਸਮਾਂ ਤਬਦੀਲੀ ਨੀਂਦ ਦੇ ਪੈਟਰਨ ਦੇ ਵਿੱਚ ਵਿਘਨ ਪਾਉਂਦੀ ਹੈ, ਸਮਾਂ ਸਾਰਣੀ ਨੂੰ ਉਲਝਾਉਂਦੀ ਹੈ ਅਤੇ ਸਿਹਤ ਅਤੇ ਉਤਪਾਦਕਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਦੂਜੇ ਪਾਸੇ ਸਮਰਥਕਾਂ ਦਾ ਕਹਿਣਾ ਹੈ ਕਿ ਗਰਮੀਆਂ ਦੀਆਂ ਲੰਬੀਆਂ ਸ਼ਾਮਾਂ ਇਸ ਦੇ ਯੋਗ ਨੇ। ਬਹਿਸ ਜਾਰੀ ਹੈ, ਪਰ ਹੁਣ ਦੇ ਲਈ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੀ ਐਸ ਟੀ ਨਿਯਮ ਬਣਿਆ ਹੋਇਆ ਹੈ। ਜਦੋਂ ਅਸੀਂ ਨਵੰਬਰ ਦੇ ਵਿੱਚ ਪਿੱਛੇ ਦੇਖਦੇ ਹਾਂ, ਸਵੇਰਾਂ ਹਲਕੀਆਂ ਹੋ ਜਾਂਦੀਆਂ ਨੇ ਅਤੇ ਸ਼ਾਮਾਂ ਪਹਿਲਾਂ ਹਨੇਰੀਆਂ ਹੋ ਜਾਂਦੀਆਂ ਨੇ। ਇਹ ਤੁਹਾਡੀ ਜੀਵਨ ਸ਼ੈਲੀ ਉੱਤੇ ਨਿਰਭਰ ਕਰਦੇ ਹੋਏ ਇੱਕ ਬਰਕਤ ਅਤੇ ਇੱਕ ਚੁਣੌਤੀ ਦੋਵੇਂ ਹੋ ਸਕਦੇ ਨੇ। ਇਹ ਸਮਾਯੋਜਨ ਅਵਧੀ ਆਮ ਤੌਰ ਤੇ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਲਈ ਰਹਿੰਦੀ ਹੈ, ਪਰ ਇਹ ਤੁਹਾਡੇ ਨੀਂਦ ਦੇ ਕਾਰਜਕ੍ਰਮ ਨੂੰ ਰੀਸੈਟ ਕਰਨ ਅਤੇ ਆਉਣ ਵਾਲੇ ਹਨੇਰੇ ਮਹੀਨਿਆਂ ਦੇ ਲਈ ਤਿਆਰੀ ਕਰਨ ਦਾ ਵਧੀਆ ਸਮਾਂ ਹੁੰਦੀ ਹੈ। ਹਰ ਕੈਨੇਡੀਅਨ ਖੇਤਰ ਆਪਣੀਆਂ ਘੜੀਆਂ ਨਹੀਂ ਬਦਲਦਾ। ਇੱਥੇ ਤੁਸੀਂ ਫਾਲਬੈਕ ਰਿਮਾਈਂਡਰ ਨੂੰ ਨਜ਼ਰਅੰਦਾਜ਼ ਕਰ ਸਕਦੇ ਹੋ। ਦੱਸ ਦਈਏ, ਹਰ ਸਾਲ ਇਹ ਸਵਾਲ ਉੱਠਦਾ ਹੈ ਕਿ ਕੈਨੇਡਾ ਕਦੇ ਘੜੀਆਂ ਬਦਲਣਾ ਬੰਦ ਕਰੇਗਾ। ਕਈ ਸੂਬਿਆਂ ਨੇ ਸਥਾਈ ਮਿਆਰੀ ਸਮਾਂ ਜਾਂ ਫਿਰ ਸਥਾਈ ਡੇਲਾਈਟ ਟਾਈਮ ਅਪਣਾਉਣ ਦੇ ਵਿੱਚ ਦਿਲਚਸਪੀ ਵੀ ਦਿਖਾਈ ਹੈ। ਹਾਲਾਂਕਿ ਜ਼ਿਆਦਾਤਰ ਖੇਤਰ ਸਰਹੱਦਾਂ ਦੇ ਪਾਰ ਉਲਝਣ ਤੋਂ ਬਚਣ ਦੇ ਲਈ ਅੱਗੇ ਵਧਣ ਤੋਂ ਪਹਿਲਾਂ ਸੰਯੁਕਤ ਰਾਜ ਅਮਰੀਕਾ ਦੁਆਰਾ ਇਕਜੁੱਟ ਫੈਸਲਾ ਲੈਣ ਦੀ ਉਡੀਕ ਕਰ ਰਹੇ ਨੇ। ਹੁਣ ਤੱਕ ਇਸ ਪ੍ਰਥਾ ਨੂੰ ਖਤਮ ਕਰਨ ਦੇ ਲਈ ਕੋਈ ਸੰਘੀ ਕਾਨੂੰਨ ਪਾਸ ਨਹੀਂ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਇਹ ਪਰੰਪਰਾ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜਾਰੀ ਰਹੇਗੀ।
ਡੇਲਾਈਟ ਸੇਵਿੰਗ ਟਾਈਮ ਦੀ ਅਗਲੀ ਸ਼ੁਰੂਆਤ ਐਤਵਾਰ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਹੋਵੇਗੀ। ਇਹ ਬਹਿਸ ਜਲਦ ਹੀ ਖਤਮ ਹੋਣ ਵਾਲੀ ਹੈ, ਪਰ ਹੁਣ ਲਈ ਕੈਨੇਡੀਅਨ ਸਾਲ ਦੇ ਵਿੱਚ ਦੋ ਵਾਰ ਘੜੀਆਂ ਨੂੰ ਅੱਗੇ ਅਤੇ ਪਿੱਛੇ ਮੋੜਦੇ ਰਹਿਣ ਦੀ ਉਮੀਦ ਕਰ ਸਕਦੇ ਨੇ।
ਇੱਕ ਵਾਰ ਫਿਰ ਦੱਸ ਦਈਏ।
ਆਪਣੀਆਂ ਘੜੀਆਂ ਨੂੰ ਪਿੱਛੇ ਕਰਨ ਦੇ ਲਈ ਤਿਆਰ ਹੋ ਜਾਓ। ਡੇਲਾਈਟ ਸੇਵਿੰਗ ਟਾਈਮ ਅਧਿਕਾਰਤ ਤੌਰ ਤੇ ਕੈਨੇਡਾ ਵਿੱਚ ਐਤਵਾਰ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੁੰਦਾ ਹੈ, ਜਦੋਂ ਘੜੀ ਦੋ ਵਜੇ ਵੱਜਦੀ ਹੈ ਅਤੇ ਇੱਕ ਵਜੇ ਵਾਪਸ ਚਲੀ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਇੱਕ ਸ਼ਾਨਦਾਰ ਵਾਧੂ ਘੰਟੇ ਦੀ ਨੀਂਦ, ਪਰ ਨਾਲ ਹੀ ਸੂਰਜ ਡੁੱਬਣ ਤੋਂ ਪਹਿਲਾਂ ਅਤੇ ਅੱਗੇ ਹਨੇਰੀਆਂ ਸ਼ਾਮਾਂ। ਜਿਵੇਂ-ਜਿਵੇਂ ਇਹ ਸਾਲਾਨਾ ਸਮਾਂ ਤਬਦੀਲੀ ਨੇੜੇ ਆ ਰਹੀ ਹੈ, ਇੱਥੇ ਉਹ ਸਭ ਕੁਝ ਹੈ ਜਿਸ ਬਾਰੇ ਤੁਹਾਨੂੰ ਜਾਣਨ ਦੀ ਲੋੜ ਹੈ। ਇਹ ਕਦੋਂ ਹੁੰਦਾ ਹੈ, ਅਸੀਂ ਅਜੇ ਵੀ ਇਹ ਕਿਉਂ ਕਰਦੇ ਹਾਂ, ਇਹ ਤੁਹਾਡੀ ਰੋਜ਼ਾਨਾ ਦੀ ਰੂਟੀਨ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ ਅਤੇ ਕੀ ਇਸ ਨੂੰ ਅੰਤ ਵਿੱਚ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ। ਦੱਸ ਦਈਏ, ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੇਲਾਈਟ ਸੇਵਿੰਗ ਟਾਈਮ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ ਦੋ ਵਜੇ ਖਤਮ ਹੋ ਜਾਵੇਗਾ। ਇਹ ਉਦੋਂ ਹੁੰਦਾ ਹੈ ਜਦੋਂ ਘੜੀਆਂ ਇੱਕ ਘੰਟਾ ਪਿੱਛੇ ਜਾਂਦੀਆਂ ਨੇ, ਜੋ ਅਧਿਕਾਰਤ ਤੌਰ ਤੇ ਮਿਆਰੀ ਸਮੇਂ ਦੇ ਵਿੱਚ ਵਾਪਸ ਤਬਦੀਲੀਆਂ ਨੂੰ ਦਰਸਾਉਂਦੀਆਂ ਨੇ। ਜੇਕਰ ਤੁਸੀਂ ਆਪਣੇ ਵੀਕਐਂਡ ਦੀ ਯੋਜਨਾ ਬਣਾ ਰਹੇ ਹੋ ਤਾਂ ਸ਼ਨੀਵਾਰ ਰਾਤ ਯਾਨੀ ਕਿ ਇੱਕ ਨਵੰਬਰ ਨੂੰ ਸੌਣ ਤੋਂ ਪਹਿਲਾਂ ਆਪਣੀਆਂ ਘੜੀਆਂ ਨੂੰ ਪਿੱਛੇ ਕਰ ਲਿਓ। ਜਦੋਂ ਤੁਸੀਂ ਐਤਵਾਰ ਸਵੇਰੇ ਉੱਠੋਗੇ ਤਾਂ ਤੁਹਾਨੂੰ ਇੱਕ ਘੰਟਾ ਵਧਿਆ ਹੋਵੇਗਾ, ਪਰ ਸੂਰਜ ਵੀ ਸ਼ਾਮ ਨੂੰ ਬਹੁਤ ਪਹਿਲਾਂ ਡੁੱਬਦਾ ਦਿਖਾਈ ਦੇਵੇਗਾ। ਐਤਵਾਰ ਸ਼ਾਮ ਤੱਕ ਤੁਸੀਂ ਫਰਕ ਵੇਖੋਗੇ ਤੇ ਰਾਤ ਦੇ ਖਾਣੇ ਤੋਂ ਪਹਿਲਾਂ ਦਿਨ ਦੀ ਰੋਸ਼ਨੀ ਫਿੱਕੀ ਪੈ ਜਾਵੇਗੀ। ਕੁਝ ਖੇਤਰਾਂ ਦੇ ਵਿੱਚ ਸੂਰਜ ਡੁੱਬਣ ਦਾ ਸਮਾਂ ਸੀ ਐਸ ਟੀ ਅਨੁਸਾਰ ਸ਼ਾਮ ਚਾਰ ਵੱਜ ਕੇ ਤਰਵੰਜਾ ਮਿੰਟ ਹੋਵੇਗਾ। ਡੇਲਾਈਟ ਸੇਵਿੰਗ ਟਾਈਮ ਅਸਲ ਦੇ ਵਿੱਚ ਕੁਦਰਤੀ ਦਿਨ ਦੀ ਰੋਸ਼ਨੀ ਦੀ ਬਿਹਤਰ ਵਰਤੋਂ ਕਰਨ ਦੇ ਲਈ ਤਿਆਰ ਕੀਤਾ ਗਿਆ ਸੀ। ਬਸੰਤ ਰੁੱਤ ਦੇ ਵਿੱਚ ਘੜੀਆਂ ਅੱਗੇ ਬਦਲਣ ਦੇ ਨਾਲ ਲੋਕ ਗਰਮੀਆਂ ਦੇ ਵਿੱਚ ਸ਼ਾਮ ਨੂੰ ਲੰਬੇ ਦਿਨ ਦੇ ਪ੍ਰਕਾਸ਼ ਦਾ ਆਨੰਦ ਮਾਣ ਸਕਦੇ ਨੇ। ਟੀਚਾ ਊਰਜਾ ਦੀ ਖਪਤ ਨੂੰ ਘਟਾਉਣਾ ਅਤੇ ਕੰਮ, ਮਨੋਰੰਜਨ ਅਤੇ ਸਮਾਜਿਕ ਗਤੀਵਿਧੀਆਂ ਦੇ ਲਈ ਦਿਨ ਦੀ ਰੋਸ਼ਨੀ ਨੂੰ ਵਧਾਉਣਾ ਸੀ। ਭਾਵੇਂ ਇਹ ਦਹਾਕੇ ਪਹਿਲਾਂ ਸਮਝ ਦੇ ਵਿੱਚ ਆ ਸਕਦਾ ਸੀ, ਪਰ ਹੁਣ ਬਹੁਤ ਸਾਰੇ ਲੋਕ ਇਸ ਦੀ ਉਪਯੋਗਤਾ ਉੱਤੇ ਸਵਾਲ ਚੁੱਕਦੇ ਨੇ। ਆਲੋਚਕਾਂ ਦਾ ਤਰਕ ਹੈ ਕਿ ਦੋ ਸਾਲ ਦਾ ਸਮਾਂ ਤਬਦੀਲੀ ਨੀਂਦ ਦੇ ਪੈਟਰਨ ਦੇ ਵਿੱਚ ਵਿਘਨ ਪਾਉਂਦੀ ਹੈ, ਸਮਾਂ ਸਾਰਣੀ ਨੂੰ ਉਲਝਾਉਂਦੀ ਹੈ ਅਤੇ ਸਿਹਤ ਅਤੇ ਉਤਪਾਦਕਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਦੂਜੇ ਪਾਸੇ ਸਮਰਥਕਾਂ ਦਾ ਕਹਿਣਾ ਹੈ ਕਿ ਗਰਮੀਆਂ ਦੀਆਂ ਲੰਬੀਆਂ ਸ਼ਾਮਾਂ ਇਸ ਦੇ ਯੋਗ ਨੇ। ਬਹਿਸ ਜਾਰੀ ਹੈ, ਪਰ ਹੁਣ ਦੇ ਲਈ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੀ ਐਸ ਟੀ ਨਿਯਮ ਬਣਿਆ ਹੋਇਆ ਹੈ। ਜਦੋਂ ਅਸੀਂ ਨਵੰਬਰ ਦੇ ਵਿੱਚ ਪਿੱਛੇ ਦੇਖਦੇ ਹਾਂ, ਸਵੇਰਾਂ ਹਲਕੀਆਂ ਹੋ ਜਾਂਦੀਆਂ ਨੇ ਅਤੇ ਸ਼ਾਮਾਂ ਪਹਿਲਾਂ ਹਨੇਰੀਆਂ ਹੋ ਜਾਂਦੀਆਂ ਨੇ। ਇਹ ਤੁਹਾਡੀ ਜੀਵਨ ਸ਼ੈਲੀ ਉੱਤੇ ਨਿਰਭਰ ਕਰਦੇ ਹੋਏ ਇੱਕ ਬਰਕਤ ਅਤੇ ਇੱਕ ਚੁਣੌਤੀ ਦੋਵੇਂ ਹੋ ਸਕਦੇ ਨੇ। ਇਹ ਸਮਾਯੋਜਨ ਅਵਧੀ ਆਮ ਤੌਰ ਤੇ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਲਈ ਰਹਿੰਦੀ ਹੈ, ਪਰ ਇਹ ਤੁਹਾਡੇ ਨੀਂਦ ਦੇ ਕਾਰਜਕ੍ਰਮ ਨੂੰ ਰੀਸੈਟ ਕਰਨ ਅਤੇ ਆਉਣ ਵਾਲੇ ਹਨੇਰੇ ਮਹੀਨਿਆਂ ਦੇ ਲਈ ਤਿਆਰੀ ਕਰਨ ਦਾ ਵਧੀਆ ਸਮਾਂ ਹੁੰਦੀ ਹੈ। ਹਰ ਕੈਨੇਡੀਅਨ ਖੇਤਰ ਆਪਣੀਆਂ ਘੜੀਆਂ ਨਹੀਂ ਬਦਲਦਾ। ਇੱਥੇ ਤੁਸੀਂ ਫਾਲ ਬੈਕ ਰਿਮਾਈਂਡਰ ਨੂੰ ਨਜ਼ਰਅੰਦਾਜ਼ ਕਰ ਸਕਦੇ ਹੋ। ਦੱਸ ਦਈਏ, ਹਰ ਸਾਲ ਇਹ ਸਵਾਲ ਉੱਠਦਾ ਹੈ ਕਿ ਕੈਨੇਡਾ ਕਦੇ ਘੜੀਆਂ ਬਦਲਣਾ ਬੰਦ ਕਰੇਗਾ। ਕਈ ਸੂਬਿਆਂ ਨੇ ਸਥਾਈ ਮਿਆਰੀ ਸਮਾਂ ਜਾਂ ਫਿਰ ਸਥਾਈ ਡੇਲਾਈਟ ਟਾਈਮ ਅਪਣਾਉਣ ਦੇ ਵਿੱਚ ਦਿਲਚਸਪੀ ਵੀ ਦਿਖਾਈ ਹੈ। ਹਾਲਾਂਕਿ ਜ਼ਿਆਦਾਤਰ ਖੇਤਰ ਸਰਹੱਦਾਂ ਦੇ ਪਾਰ ਉਲਝਣ ਤੋਂ ਬਚਣ ਦੇ ਲਈ ਅੱਗੇ ਵਧਣ ਤੋਂ ਪਹਿਲਾਂ ਸੰਯੁਕਤ ਰਾਜ ਅਮਰੀਕਾ ਦੁਆਰਾ ਇਕਜੁੱਟ ਫੈਸਲਾ ਲੈਣ ਦੀ ਉਡੀਕ ਕਰ ਰਹੇ ਨੇ। ਹੁਣ ਤੱਕ ਇਸ ਪ੍ਰਥਾ ਨੂੰ ਖਤਮ ਕਰਨ ਦੇ ਲਈ ਕੋਈ ਸੰਘੀ ਕਾਨੂੰਨ ਪਾਸ ਨਹੀਂ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਇਹ ਪਰੰਪਰਾ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜਾਰੀ ਰਹੇਗੀ। ਡੇਲਾਈਟ ਸੇਵਿੰਗ ਟਾਈਮ ਦੀ ਅਗਲੀ ਸ਼ੁਰੂਆਤ ਐਤਵਾਰ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਹੋਵੇਗੀ। ਇਹ ਬਹਿਸ ਜਲਦ ਹੀ ਖਤਮ ਹੋਣ ਵਾਲੀ ਹੈ, ਪਰ ਹੁਣ ਲਈ ਕੈਨੇਡੀਅਨ ਸਾਲ ਦੇ ਵਿੱਚ ਦੋ ਵਾਰ ਘੜੀਆਂ ਨੂੰ ਅੱਗੇ ਅਤੇ ਪਿੱਛੇ ਮੋੜਦੇ ਰਹਿਣ ਦੀ ਉਮੀਦ ਕਰ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ, ਆਪਣੀਆਂ ਘੜੀਆਂ ਨੂੰ ਪਿੱਛੇ ਕਰਨ ਦੇ ਲਈ ਤਿਆਰ ਹੋ ਜਾਓ। ਡੇਲਾਈਟ ਸੇਵਿੰਗ ਟਾਈਮ ਅਧਿਕਾਰਤ ਤੌਰ ਤੇ ਕੈਨੇਡਾ ਵਿੱਚ ਐਤਵਾਰ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੁੰਦਾ ਹੈ, ਜਦੋਂ ਘੜੀ ਦੋ ਵਜੇ ਵੱਜਦੀ ਹੈ ਅਤੇ ਇੱਕ ਵਜੇ ਵਾਪਸ ਚਲੀ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਇੱਕ ਸ਼ਾਨਦਾਰ ਵਾਧੂ ਘੰਟੇ ਦੀ ਨੀਂਦ, ਪਰ ਨਾਲ ਹੀ ਸੂਰਜ ਡੁੱਬਣ ਤੋਂ ਪਹਿਲਾਂ ਅਤੇ ਅੱਗੇ ਹਨੇਰੀਆਂ ਸ਼ਾਮਾਂ। ਜਿਵੇਂ ਜਿਵੇਂ ਇਹ ਸਾਲਾਨਾ ਸਮਾਂ ਤਬਦੀਲੀ ਨੇੜੇ ਆ ਰਹੀ ਹੈ, ਇੱਥੇ ਉਹ ਸਭ ਕੁਝ ਹੈ ਜਿਸ ਬਾਰੇ ਤੁਹਾਨੂੰ ਜਾਣਨ ਦੀ ਲੋੜ ਹੈ। ਇਹ ਕਦੋਂ ਹੁੰਦਾ ਹੈ, ਅਸੀਂ ਅਜੇ ਵੀ ਇਹ ਕਿਉਂ ਕਰਦੇ ਹਾਂ, ਇਹ ਤੁਹਾਡੀ ਰੋਜ਼ਾਨਾ ਦੀ ਰੂਟੀਨ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ ਅਤੇ ਕੀ ਇਸ ਨੂੰ ਅੰਤ ਵਿੱਚ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ। ਦੱਸ ਦਈਏ, ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੇਲਾਈਟ ਸੇਵਿੰਗ ਟਾਈਮ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ ਦੋ ਵਜੇ ਖਤਮ ਹੋ ਜਾਵੇਗਾ। ਇਹ ਉਦੋਂ ਹੁੰਦਾ ਹੈ ਜਦੋਂ ਘੜੀਆਂ ਇੱਕ ਘੰਟਾ ਪਿੱਛੇ ਜਾਂਦੀਆਂ ਨੇ, ਜੋ ਅਧਿਕਾਰਤ ਤੌਰ ਤੇ ਮਿਆਰੀ ਸਮੇਂ ਦੇ ਵਿੱਚ ਵਾਪਸ ਤਬਦੀਲੀਆਂ ਨੂੰ ਦਰਸਾਉਂਦੀਆਂ ਨੇ। ਜੇਕਰ ਤੁਸੀਂ ਆਪਣੇ ਵੀਕਐਂਡ ਦੀ ਯੋਜਨਾ ਬਣਾ ਰਹੇ ਹੋ ਤਾਂ ਸ਼ਨੀਵਾਰ ਰਾਤ ਯਾਨੀ ਕਿ ਇੱਕ ਨਵੰਬਰ ਨੂੰ ਸੌਣ ਤੋਂ ਪਹਿਲਾਂ ਆਪਣੀਆਂ ਘੜੀਆਂ ਨੂੰ ਪਿੱਛੇ ਕਰ ਲਿਓ। ਜਦੋਂ ਤੁਸੀਂ ਐਤਵਾਰ ਸਵੇਰੇ ਉੱਠੋਗੇ ਤਾਂ ਤੁਹਾਨੂੰ ਇੱਕ ਘੰਟਾ ਵਧਿਆ ਹੋਵੇਗਾ, ਪਰ ਸੂਰਜ ਵੀ ਸ਼ਾਮ ਨੂੰ ਬਹੁਤ ਪਹਿਲਾਂ ਡੁੱਬਦਾ ਦਿਖਾਈ ਦੇਵੇਗਾ। ਐਤਵਾਰ ਸ਼ਾਮ ਤੱਕ ਤੁਸੀਂ ਫਰਕ ਵੇਖੋਗੇ ਤੇ ਰਾਤ ਦੇ ਖਾਣੇ ਤੋਂ ਪਹਿਲਾਂ ਦਿਨ ਦੀ ਰੋਸ਼ਨੀ ਫਿੱਕੀ ਪੈ ਜਾਵੇਗੀ। ਕੁਝ ਖੇਤਰਾਂ ਦੇ ਵਿੱਚ ਸੂਰਜ ਡੁੱਬਣ ਦਾ ਸਮਾਂ ਸੀ ਐਸ ਟੀ ਅਨੁਸਾਰ ਸ਼ਾਮ ਚਾਰ ਵੱਜ ਕੇ ਤਰਵੰਜਾ ਮਿੰਟ ਹੋਵੇਗਾ। ਡੇਲਾਈਟ ਸੇਵਿੰਗ ਟਾਈਮ ਅਸਲ ਦੇ ਵਿੱਚ ਕੁਦਰਤੀ ਦਿਨ ਦੀ ਰੋਸ਼ਨੀ ਦੀ ਬਿਹਤਰ ਵਰਤੋਂ ਕਰਨ ਦੇ ਲਈ ਤਿਆਰ ਕੀਤਾ ਗਿਆ ਸੀ। ਬਸੰਤ ਰੁੱਤ ਦੇ ਵਿੱਚ ਘੜੀਆਂ ਅੱਗੇ ਬਦਲਣ ਦੇ ਨਾਲ ਲੋਕ ਗਰਮੀਆਂ ਦੇ ਵਿੱਚ ਸ਼ਾਮ ਨੂੰ ਲੰਬੇ ਦਿਨ ਦੇ ਪ੍ਰਕਾਸ਼ ਦਾ ਆਨੰਦ ਮਾਣ ਸਕਦੇ ਨੇ। ਟੀਚਾ ਊਰਜਾ ਦੀ ਖਪਤ ਨੂੰ ਘਟਾਉਣਾ ਅਤੇ ਕੰਮ, ਮਨੋਰੰਜਨ ਅਤੇ ਸਮਾਜਿਕ ਗਤੀਵਿਧੀਆਂ ਦੇ ਲਈ ਦਿਨ ਦੀ ਰੋਸ਼ਨੀ ਨੂੰ ਵਧਾਉਣਾ ਸੀ। ਭਾਵੇਂ ਇਹ ਦਹਾਕੇ ਪਹਿਲਾਂ ਸਮਝ ਦੇ ਵਿੱਚ ਆ ਸਕਦਾ ਸੀ, ਪਰ ਹੁਣ ਬਹੁਤ ਸਾਰੇ ਲੋਕ ਇਸ ਦੀ ਉਪਯੋਗਤਾ ਉੱਤੇ ਸਵਾਲ ਚੁੱਕਦੇ ਨੇ। ਆਲੋਚਕਾਂ ਦਾ ਤਰਕ ਹੈ ਕਿ ਦੋ ਸਾਲ ਦਾ ਸਮਾਂ ਤਬਦੀਲੀ ਨੀਂਦ ਦੇ ਪੈਟਰਨ ਦੇ ਵਿੱਚ ਵਿਘਨ ਪਾਉਂਦੀ ਹੈ, ਸਮਾਂ ਸਾਰਣੀ ਨੂੰ ਉਲਝਾਉਂਦੀ ਹੈ ਅਤੇ ਸਿਹਤ ਅਤੇ ਉਤਪਾਦਕਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਦੂਜੇ ਪਾਸੇ ਸਮਰਥਕਾਂ ਦਾ ਕਹਿਣਾ ਹੈ ਕਿ ਗਰਮੀਆਂ ਦੀਆਂ ਲੰਬੀਆਂ ਸ਼ਾਮਾਂ ਇਸ ਦੇ ਯੋਗ ਨੇ। ਬਹਿਸ ਜਾਰੀ ਹੈ, ਪਰ ਹੁਣ ਦੇ ਲਈ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਡੀ ਐਸ ਟੀ ਨਿਯਮ ਬਣਿਆ ਹੋਇਆ ਹੈ।
ਜਦੋਂ ਅਸੀਂ ਨਵੰਬਰ ਦੇ ਵਿੱਚ ਪਿੱਛੇ ਦੇਖਦੇ ਹਾਂ, ਸਵੇਰਾਂ ਹਲਕੀਆਂ ਹੋ ਜਾਂਦੀਆਂ ਨੇ ਅਤੇ ਸ਼ਾਮਾਂ ਪਹਿਲਾਂ ਹਨੇਰੀਆਂ ਹੋ ਜਾਂਦੀਆਂ ਨੇ। ਇਹ ਤੁਹਾਡੀ ਜੀਵਨ ਸ਼ੈਲੀ ਉੱਤੇ ਨਿਰਭਰ ਕਰਦੇ ਹੋਏ ਇੱਕ ਬਰਕਤ ਅਤੇ ਇੱਕ ਚੁਣੌਤੀ ਦੋਵੇਂ ਹੋ ਸਕਦੇ ਨੇ। ਇਹ ਸਮਾਯੋਜਨ ਅਵਧੀ ਆਮ ਤੌਰ ਤੇ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਲਈ ਰਹਿੰਦੀ ਹੈ, ਪਰ ਇਹ ਤੁਹਾਡੇ ਨੀਂਦ ਦੇ ਕਾਰਜਕ੍ਰਮ ਨੂੰ ਰੀਸੈਟ ਕਰਨ ਅਤੇ ਆਉਣ ਵਾਲੇ ਹਨੇਰੇ ਮਹੀਨਿਆਂ ਦੇ ਲਈ ਤਿਆਰੀ ਕਰਨ ਦਾ ਵਧੀਆ ਸਮਾਂ ਹੁੰਦੀ ਹੈ। ਹਰ ਕੈਨੇਡੀਅਨ ਖੇਤਰ ਆਪਣੀਆਂ ਘੜੀਆਂ ਨਹੀਂ ਬਦਲਦਾ। ਇੱਥੇ ਤੁਸੀਂ ਫਾਲਬੈਕ ਰਿਮਾਈਂਡਰ ਨੂੰ ਨਜ਼ਰਅੰਦਾਜ਼ ਕਰ ਸਕਦੇ ਹੋ। ਦੱਸ ਦਈਏ, ਹਰ ਸਾਲ ਇਹ ਸਵਾਲ ਉੱਠਦਾ ਹੈ ਕਿ ਕੈਨੇਡਾ ਕਦੇ ਘੜੀਆਂ ਬਦਲਣਾ ਬੰਦ ਕਰੇਗਾ। ਕਈ ਸੂਬਿਆਂ ਨੇ ਸਥਾਈ ਮਿਆਰੀ ਸਮਾਂ ਜਾਂ ਫਿਰ ਸਥਾਈ ਡੇਲਾਈਟ ਟਾਈਮ ਅਪਣਾਉਣ ਦੇ ਵਿੱਚ ਦਿਲਚਸਪੀ ਵੀ ਦਿਖਾਈ ਹੈ। ਹਾਲਾਂਕਿ ਜ਼ਿਆਦਾਤਰ ਖੇਤਰ ਸਰਹੱਦਾਂ ਦੇ ਪਾਰ ਉਲਝਣ ਤੋਂ ਬਚਣ ਦੇ ਲਈ ਅੱਗੇ ਵਧਣ ਤੋਂ ਪਹਿਲਾਂ ਸੰਯੁਕਤ ਰਾਜ ਅਮਰੀਕਾ ਦੁਆਰਾ ਇਕਜੁੱਟ ਫੈਸਲਾ ਲੈਣ ਦੀ ਉਡੀਕ ਕਰ ਰਹੇ ਨੇ। ਹੁਣ ਤੱਕ ਇਸ ਪ੍ਰਥਾ ਨੂੰ ਖਤਮ ਕਰਨ ਦੇ ਲਈ ਕੋਈ ਸੰਘੀ ਕਾਨੂੰਨ ਪਾਸ ਨਹੀਂ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਇਹ ਪਰੰਪਰਾ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜਾਰੀ ਰਹੇਗੀ। ਡੇਲਾਈਟ ਸੇਵਿੰਗ ਟਾਈਮ ਦੀ ਅਗਲੀ ਸ਼ੁਰੂਆਤ ਐਤਵਾਰ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਹੋਵੇਗੀ। ਇਹ ਬਹਿਸ ਜਲਦ ਹੀ ਖਤਮ ਹੋਣ ਵਾਲੀ ਹੈ, ਪਰ ਹੁਣ ਲਈ ਕੈਨੇਡੀਅਨ ਸਾਲ ਦੇ ਵਿੱਚ ਦੋ ਵਾਰ ਘੜੀਆਂ ਨੂੰ ਅੱਗੇ ਅਤੇ ਪਿੱਛੇ ਮੋੜਦੇ ਰਹਿਣ ਦੀ ਉਮੀਦ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।